ਦੇਖੋ, ਗੱਲ ਇਹ ਆ, ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ, ਮਜ਼ਬੂਤ ਹੋਏਗੀ, ਅੱਗੇ ਦਿਸ ਰਿਹਾ ਹੋਏਗਾ ਕਿ ਰਾਜ ਭਾਗ ਹੋਣਾ, ਉੱਥੇ ਲੜਾਈ ਹੋਏਗੀ। ਜਿਸ ਘਰ 'ਚ ਕੁਝ ਦਾਣੇ ਹੋਣਗੇ, ਉੱਥੇ ਲੜਾਈ ਹੋਊਗੀ, ਤੇ ਜਿੱਥੇ ਦਾਣੇ ਨਹੀਂ, ਉੱਥੇ ਲੜਾਈ ਕਾਹਦੀ ਹੋਣੀ?
ਸਰ, ਲੜਾਈ ਅਠੱਤਰ ਸੇ ਅਠਾਰਾਂ ਆ ਗਏ, ਤੁਸੀਂ ਮਜ਼ਬੂਤ ਕਹਿ ਰਹੇ ਹੋ ਸਰ।
ਸੋ ਹੈਂ ਯਾਰ, ਚੋ ਇਹ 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 ਕੋਈ ਪਹਿਲੀ ਵਾਰ ਨਹੀਂ ਹੋਇਆ।
ਲੜਾਈ ਸੀ ਤਾਂ ਹੀ ਅਠੱਤਰ ਸੇ ਅਠਾਰਾਂ ਆ ਗਏ ਜੀ ਤੁਸੀਂ। ਹਾਂਜੀ
ਇਹ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਵਿੱਚ ਅਸੀਂ ਚੌਦਾਂ ਰਹਿ ਗਏ ਸੀ, ਫਿਰ ਚੌਦਾਂ ਦੇ ਬਾਅਦ ਸਾਡਾ ਰਾਜ ਆਇਆ। ਸੋ ਇਹ ਇਹ ਕੋਈ ਪੈਮਾਨਾ ਨਹੀਂ, ਜਿਹੜੀ ਸਰਕਾਰ ਪਾਵਰ 'ਚ ਹੁੰਦੀ ਆ ਉਹਦੀ ਐਂਟੀ ਇਨਕੰਬੈਂਸੀ ਦੀ।
ਸਰ, ਕਿ
ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ। ਹੁਣ ਲੋਕ ਦੇਖੋ, ਯੁੱਗ ਕਾਹਦਾ, ਮੈਂ ਬੋਲਣਾ ਇੱਥੇ ਆ, ਪਹੁੰਚ ਦੋ ਮਿੰਟਾਂ 'ਚ ਅਮਰੀਕਾ ਜਾਣਾ ਕਿ ਮੈਂ ਕੀ ਬੋਲ ਰਿਹਾ। ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ, WhatsApp ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ। ਜਿਨ੍ਹਾਂ ਲੋਕਾਂ ਨੇ ਆਪ ਨੂੰ ਆਪ ਲਿਆਂਦਾ, ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ। ਸੋ ਇਹ ਐਂਟੀ ਇਨਕੰਬੈਂਸੀ ਤਾਂ ਐਵੇਂ ਹੀ ਆ ਜਾਂਦੀ ਹੁੰਦੀ ਆ। ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਬਈ? ਥੋੜ੍ਹਾ ਬਹੁਤ ਹਰੇਕ ਪਾਰਟੀ 'ਚ ਹੁੰਦਾ।
ਨਹੀਂ ਸਰ, ਕਾਂਗਰਸ ਹੀ ਕਰਦਾ ਪਿਆ, ਤੁਸੀਂ ਕਾਂਗਰਸ ਜੀ।
ਕਾਂਗਰਸ ਦੀ ਗੱਲ ਕਰ ਰਹੇ ਹੋ ਨਾ, ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ 'ਚ ਇਸ ਮੁਲਕ ਤੇ ਰਾਜ ਕੀਤਾ, ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ, ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ, ਉਸ ਪਾਰਟੀ ਨਾਲ ਸੰਬੰਧ ਰੱਖਦੇ। ਛੋਟੀਆਂ ਗੱਲ ਮੋਟੀਆਂ ਗੱਲਾਂ ਇਹ ਕਵਰ ਅਪ। ਦੇਖੋ, ਗੱਲ ਇਹ ਆ, ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ, ਮਜ਼ਬੂਤ ਹੋਏਗੀ, ਅੱਗੇ ਦਿਸ ਰਿਹਾ ਹੋਏਗਾ ਕਿ ਰਾਜ ਭਾਗ ਹੋਣਾ, ਉੱਥੇ ਲੜਾਈ ਹੋਏਗੀ। ਜਿਸ ਘਰ 'ਚ ਕੁਝ ਦਾਣੇ ਹੋਣਗੇ, ਉੱਥੇ ਲੜਾਈ ਹੋਊਗੀ, ਤੇ ਜਿੱਥੇ ਦਾਣੇ ਨਹੀਂ, ਉੱਥੇ ਲੜਾਈ ਕਾਹਦੀ ਹੋਣੀ?
ਸਰ, ਲੜਾਈ ਅਠੱਤਰ ਸੇ ਅਠਾਰਾਂ ਆ ਗਏ, ਤੁਸੀਂ ਮਜ਼ਬੂਤ ਕਹਿ ਰਹੇ ਹੋ ਸਰ।
ਸੋ ਹੈਂ ਯਾਰ, ਚੋ ਇਹ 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 ਕੋਈ ਪਹਿਲੀ ਵਾਰ ਨਹੀਂ ਹੋਇਆ।
ਲੜਾਈ ਸੀ ਤਾਂ ਹੀ ਅਠੱਤਰ ਸੇ ਅਠਾਰਾਂ ਆ ਗਏ ਜੀ ਤੁਸੀਂ। ਹਾਂਜੀ
ਇਹ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਵਿੱਚ ਅਸੀਂ ਚੌਦਾਂ ਰਹਿ ਗਏ ਸੀ, ਫਿਰ ਚੌਦਾਂ ਦੇ ਬਾਅਦ ਸਾਡਾ ਰਾਜ ਆਇਆ। ਸੋ ਇਹ ਇਹ ਕੋਈ ਪੈਮਾਨਾ ਨਹੀਂ, ਜਿਹੜੀ ਸਰਕਾਰ ਪਾਵਰ 'ਚ ਹੁੰਦੀ ਆ ਉਹਦੀ ਐਂਟੀ ਇਨਕੰਬੈਂਸੀ ਦੀ।
ਸਰ, ਕਿ
ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ। ਹੁਣ ਲੋਕ ਦੇਖੋ, ਯੁੱਗ ਕਾਹਦਾ, ਮੈਂ ਬੋਲਣਾ ਇੱਥੇ ਆ, ਪਹੁੰਚ ਦੋ ਮਿੰਟਾਂ 'ਚ ਅਮਰੀਕਾ ਜਾਣਾ ਕਿ ਮੈਂ ਕੀ ਬੋਲ ਰਿਹਾ। ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ, WhatsApp ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ। ਜਿਨ੍ਹਾਂ ਲੋਕਾਂ ਨੇ ਆਪ ਨੂੰ ਆਪ ਲਿਆਂਦਾ, ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ। ਸੋ ਇਹ ਐਂਟੀ ਇਨਕੰਬੈਂਸੀ ਤਾਂ ਐਵੇਂ ਹੀ ਆ ਜਾਂਦੀ ਹੁੰਦੀ ਆ। ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਬਈ? ਥੋੜ੍ਹਾ ਬਹੁਤ ਹਰੇਕ ਪਾਰਟੀ 'ਚ ਹੁੰਦਾ।
ਨਹੀਂ ਸਰ, ਕਾਂਗਰਸ ਹੀ ਕਰਦਾ ਪਿਆ, ਤੁਸੀਂ ਕਾਂਗਰਸ ਜੀ।
ਕਾਂਗਰਸ ਦੀ ਗੱਲ ਕਰ ਰਹੇ ਹੋ ਨਾ, ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ 'ਚ ਇਸ ਮੁਲਕ ਤੇ ਰਾਜ ਕੀਤਾ, ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ, ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ, ਉਸ ਪਾਰਟੀ ਨਾਲ ਸੰਬੰਧ ਰੱਖਦੇ। ਛੋਟੀਆਂ ਗੱਲ ਮੋਟੀਆਂ ਗੱਲਾਂ ਇਹ ਕਵਰ ਅਪ। ਦੇਖੋ, ਗੱਲ ਇਹ ਆ, ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ, ਮਜ਼ਬੂਤ ਹੋਏਗੀ, ਅੱਗੇ ਦਿਸ ਰਿਹਾ ਹੋਏਗਾ ਕਿ ਰਾਜ ਭਾਗ ਹੋਣਾ, ਉੱਥੇ ਲੜਾਈ ਹੋਏਗੀ। ਜਿਸ ਘਰ 'ਚ ਕੁਝ ਦਾਣੇ ਹੋਣਗੇ ਉੱਥੇ ਲੜਾਈ ਹੋਊਗੀ, ਤੇ ਜਿੱਥੇ ਦਾਣੇ ਨਹੀਂ ਉੱਥੇ ਲੜਾਈ ਕਾਹਦੀ ਹੋਣੀ?
ਸਰ, ਲੜਾਈ ਅਠੱਤਰ ਸੇ ਅਠਾਰਾਂ ਆ ਗਏ, ਤੁਸੀਂ ਮਜ਼ਬੂਤ ਕਰੋ ਸਰ।
ਸੋ ਹੈਂ ਯਾਰ ਚੋ ਇਹ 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 ਕੋਈ ਪਹਿਲੀ ਵਾਰ ਨਹੀਂ ਹੋਇਆ।
ਲੜਾਈ ਸੀ ਤਾਂ ਹੀ ਅਠੱਤਰ ਸੇ ਅਠਾਰਾਂ ਆ ਗਏ ਜੀ ਤੁਸੀਂ। ਹਾਂਜੀ
ਇਹ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਵਿੱਚ ਅਸੀਂ ਚੌਦਾਂ ਰਹਿ ਗਏ ਸੀ, ਫਿਰ ਚੌਦਾਂ ਦੇ ਬਾਅਦ ਸਾਡਾ ਰਾਜ ਆਇਆ। ਸੋ ਇਹ ਇਹ ਕੋਈ ਪੈਮਾਨਾ ਨਹੀਂ, ਜਿਹੜੀ ਸਰਕਾਰ ਪਾਵਰ 'ਚ ਹੁੰਦੀ ਆ ਉਹਦੀ ਐਂਟੀ ਇਨਕੰਬੈਂਸੀ ਦੀ।
ਸਰ, ਕਿ
ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ, ਹੁਣ ਲੋਕ ਦੇਖੋ ਯੁਵਕਾਂ ਦਾ ਮੈਂ ਬੋਲਣਾ ਇੱਥੇ ਆ, ਪਹੁੰਚ ਦੋ ਮਿੰਟਾਂ 'ਚ ਅਮਰੀਕਾ ਜਾਣਾ ਕਿ ਮੈਂ ਕੀ ਬੋਲ ਰਿਹਾ। ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ। WhatsApp ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਨ੍ਹਾਂ ਲੋਕਾਂ ਨੇ ਆਪ ਨੂੰ ਆਪ ਲਿਆਂਦਾ ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ। ਸੋ ਇਹ ਐਂਟੀ ਇਨਕੰਬੈਂਸੀ ਤਾਂ ਐਵੇਂ ਹੀ ਆ ਜਾਂਦੀ ਹੁੰਦੀ ਆ। ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਬਈ, ਥੋੜ੍ਹਾ ਬਹੁਤ ਹਰੇਕ ਪਾਰਟੀ 'ਚ ਹੁੰਦਾ।
ਨਹੀਂ ਸਰ, ਕਾਂਗਰਸ ਹੀ ਕਰਦਾ ਪਿਆ, ਤੁਸੀਂ ਕਾਂਗਰਸ ਜੀ।
ਕਾਂਗਰਸ ਦੀ ਗੱਲ ਕਰ ਰਹੇ ਹੋ ਨਾ, ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ 'ਚ ਇਸ ਮੁਲਕ 'ਤੇ ਰਾਜ ਕੀਤਾ, ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ, ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ, ਉਸ ਪਾਰਟੀ ਨਾਲ ਸੰਬੰਧ ਰੱਖਦੇ। ਛੋਟੀਆਂ ਗੱਲ ਮੋਟੀਆਂ ਗੱਲਾਂ ਇਹ ਕਵਰ ਅਪ। ਦੇਖੋ ਗੱਲ ਇਹ ਆ, ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ, ਮਜ਼ਬੂਤ ਹੋਏਗੀ, ਅੱਗੇ ਦਿਸ ਰਿਹਾ ਹੋਏਗਾ ਕਿ ਰਾਜ ਭਾਗ ਹੋਣਾ, ਉੱਥੇ ਲੜਾਈ ਹੋਏਗੀ। ਜਿਸ ਘਰ 'ਚ ਕੁਝ ਦਾਣੇ ਹੋਣਗੇ ਉੱਥੇ ਲੜਾਈ ਹੋਊਗੀ, ਤੇ ਜਿੱਥੇ ਦਾਣੇ ਨਹੀਂ ਉੱਥੇ ਲੜਾਈ ਕਾਹਦੀ ਹੋਣੀ?
ਸਰ, ਲੜਾਈ ਅਠੱਤਰ ਸੇ ਅਠਾਰਾਂ ਆ ਗਏ, ਤੁਸੀਂ ਮਜ਼ਬੂਤ ਕਰੋ ਸਰ।
ਸੋ ਹੈਂ ਯਾਰ ਚੋ ਇਹ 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 ਕੋਈ ਪਹਿਲੀ ਵਾਰ ਨਹੀਂ ਹੋਇਆ।
ਲੜਾਈ ਸੀ ਤਾਂ ਹੀ ਅਠੱਤਰ ਸੇ ਅਠਾਰਾਂ ਆ ਗਏ ਜੀ ਤੁਸੀਂ। ਹਾਂਜੀ
ਇਹ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਵਿੱਚ ਅਸੀਂ ਚੌਦਾਂ ਰਹਿ ਗਏ ਸੀ, ਫਿਰ ਚੌਦਾਂ ਦੇ ਬਾਅਦ ਸਾਡਾ ਰਾਜ ਆਇਆ। ਸੋ ਇਹ ਇਹ ਕੋਈ ਪੈਮਾਨਾ ਨਹੀਂ, ਜਿਹੜੀ ਸਰਕਾਰ ਪਾਵਰ 'ਚ ਹੁੰਦੀ ਆ ਉਹਦੀ ਐਂਟੀ ਇਨਕੰਬੈਂਸੀ ਦੀ।
ਸਰ, ਕਿ
ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ, ਹੁਣ ਲੋਕ ਦੇਖੋ ਯੁਵਕਾਂ ਦਾ ਮੈਂ ਬੋਲਣਾ ਇੱਥੇ ਆ, ਪਹੁੰਚ ਦੋ ਮਿੰਟਾਂ 'ਚ ਅਮਰੀਕਾ ਜਾਣਾ ਕਿ ਮੈਂ ਕੀ ਬੋਲ ਰਿਹਾ। ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ। WhatsApp ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਨ੍ਹਾਂ ਲੋਕਾਂ ਨੇ ਆਪ ਨੂੰ ਆਪ ਲਿਆਂਦਾ ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ। ਸੋ ਇਹ ਐਂਟੀ ਇਨਕੰਬੈਂਸੀ ਤਾਂ ਐਵੇਂ ਹੀ ਆ ਜਾਂਦੀ ਹੁੰਦੀ ਆ। ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਬਈ, ਥੋੜ੍ਹਾ ਬਹੁਤ ਹਰੇਕ ਪਾਰਟੀ 'ਚ ਹੁੰਦਾ।
ਨਹੀਂ ਸਰ, ਕਾਂਗਰਸ ਹੀ ਕਰਦਾ ਪਿਆ, ਤੁਸੀਂ ਕਾਂਗਰਸ ਜੀ।
ਕਾਂਗਰਸ ਦੀ ਗੱਲ ਕਰ ਰਹੇ ਹੋ ਨਾ, ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ 'ਚ ਇਸ ਮੁਲਕ 'ਤੇ ਰਾਜ ਕੀਤਾ, ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ, ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ, ਉਸ ਪਾਰਟੀ ਨਾਲ ਸੰਬੰਧ ਰੱਖਦੇ। ਛੋਟੀਆਂ ਗੱਲ ਮੋਟੀਆਂ ਗੱਲਾਂ ਇਹ ਕਵਰ ਅਪ।
Subscribe to One India channel and never miss an update.